ਜੀ ਕੋਈ ਵਕਤ ਤਕਰੀਬ 8 8:30 ਵਜੇ ਸ਼ਾਮ ਦੀ ਗੱਲ ਹੈ ਅਸੀਂ ਆਪਣੇ ਦਫਤਰੋਂ ਜਿਹੜੇ ਮੇਰੇ ਭਾਈ ਆਏ ਨੇ ਉਹਨਾਂ ਦੇ ਸ਼ੋਰੂਮ ਜਾ ਕੇ ਬੈਠੇ ਉਹਨੇ ਜੀ ਕੋਈ ਦੋ ਮੋਟਰਸਾਈਕਲਾਂ ਤੇ ਚਾਰ ਜਣੇ ਕੋਈ ਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨਾਂ ਤੋਂ ਦਫਾਇਰਿੰਗ ਸਾਡੇ ਤੇ ਸ਼ੁਰੂ ਕਰਦੇ ਜਿਹਦੇ ਜੇ ਕਿਲ ਮੇਰਾ ਤੇ ਬਚਾ ਕੇ ਮੇਰੇ ਜਿਹੜੇ ਸਾਥੀ ਸੀਗੇ ਨਾਲ ਇੱਕ ਕਾਕਾ ਇਹ ਮੁੰਡਾ ਇੱਕ ਨਾਲ ਵਿਚਾਰਾ ਉਦਾਂ ਹੀ ਸਾਨੂੰ ਦੇਖ ਕੇ ਆ ਕੇ ਉੱਤੇ ਖਲੋ ਗਿਆ ਮੁੰਡਾ ਲੋਕਲ ਸ਼ਹਿਰ ਦਾ ਉਹ ਇਹਦੇ ਵਿਚਾਰੇ ਉਹਨਾਂ ਨੇ ਮੌਤੇ ਘਾਟ ਉਤਾਰਦੇ ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ ਉਹ ਚਾਰ ਜ਼ਖਮੀ ਹੋਏ ਹਸਪਤਾਲ ਦਾਖਲ ਹੋ। ਬਿਲਕੁਲ ਜੀ ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ। ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣਦਿਆਂ ਨਹੀਂ ਕੋਈ ਕਰੀਬ 5-6 ਸਾਲਾਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ, ਫਰੋਤੀਆਂ ਦੀਆਂ ਕਲਾਂ ਨਿਤੀਆਂ ਹੁੰਦੀਆਂ। ਮੇਰੇ ਵੱਲੋਂ ਕਰੀਬ ਪਿਛੇ 5-5 ਸਾਲਾਂ 'ਚ ਕੁਝ 10 ਐਫਆਈਆਰ ਅੰਦਰ ਜਾਏ ਇਹਨਾਂ ਦੇ। ਸਾਰੇ ਜਿਹੜੇ ਇਹ ਕੈਟਾਗਰੀ ਦੇ ਗੈਂਗਸਟਰਸ ਨੇ ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ। ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ। ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ ਜਿੰਨਾ ਚ ਇੱਕ ਵਾਰ ਦਾ ਉਹ ਇਨਾਂ ਕੱਲ ਇਨਜਾਮ ਦਿੱਤਾ ਜਿਹਦੇ ਚ ਸਾਡੇ ਦੋ ਸਾਥੀ ਜਿਹੜੇ ਮਰ ਗਏ ਪੁਲਿਸੀ ਵੇਖੋ ਟੋਟਲ ਲਾਅ ਐਂਡ ਆਰਡਰ ਦਾ ਫੇਲਿਅਰ ਹੈ ਮੈਂ ਕੱਲੀ ਬਟਾਲੇ ਦੀ ਗੱਲ ਕਰਾਂ ਪੰਜਾਬ ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ ਬਟਾਲੇ ਚ ਤੁਸੀਂ ਮੇਰੇ ਤੋਂ ਵੱਧ ਜਾਣਦੇ ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਰੋਤੀਆਂ ਦੇ ਜਾਣਦੇ ਜਿਹੜਾ ਕੋਈ ਸਾਡੇ ਵਰਗਾ ਫਰੋਤੀ ਦੇਣ ਤੋਂ ਨਾ ਕਰਦਾ ਤੇ ਉਹਦਾ ਆਏ ਹੱਲ ਕਰਦੇ ਨਹੀਂ ਤੇ ਕੋਈ ਘਰ ਐਸਾ ਨਹੀਂ ਕੋਈ ਵਪਾਰੀ ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹ ਦੋ ਇੱਕ ਇੱਕ ਵੀ ਬੰਦਾ ਦੱਸ ਦੋ ਉਹ ਕਾਰੋਬਾਰ ਬਾਅਦ ਸ਼ੁਰੂ ਕਰਦਾ ਤੇ ਉਹ ਫੌਤੀਆਂ ਪਹਿਲਾਂ ਹੁੰਦੀਆਂ ਕੋਈ ਅੰਦਰ ਖਾਤੇ ਵਿਚਾਰੇ ਦੇ ਹੀ ਜਾਂਦੇ ਆ ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤਾਂ ਉਹਦੀ ਕੋਈ ਸੁਣਵਾਈ ਨਹੀਂ ਆ ਕਾਕਾ ਹੈ ਜੀ ਜਿਹੜਾ ਸਾਡਾ ਸਾਥੀ ਸੀਗਾ ਇੱਕ ਮੁੰਡਾ ਕਨਮ ਮਾਜਣਾ ਬਟਾਲੇ ਦਾ ਹੀ ਉਹਦੀ ਦੋਨਾਂ ਦੀ ਡੈਥ ਹੋ ਗਈ ਚਾਰ ਜਣਾਂ ਨੇ ਜਿਹੜੇ ਆ ਇੱਕ ਮੇਰਾ ਭਾਈ ਆਈ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ ਤੇ ਨਾਲ ਉਹਦੇ ਤਿੰਨ ਜਣੇ ਹੋਰ ਆ ਜਿਹੜੇ ਚਾਰ ਜਣੇ ਜ਼ਖਮੀ ਆ ਉਨ੍ਹਾਂ ਦੀ ਕੀ ਹਾਲਤ ਹੈ? ਉਹਨਾਂ ਦੀ ਹਾਲਤ ਕੁਝ ਠੀਕ ਹੈ ਜੀ। ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ ਕਿਸੇ ਦੀ ਵੱਖੀ 'ਚ ਲੱਗੀ ਆ ਪਰ ਆਊਟ ਆਫ ਡੇਂਜਰ ਨੇ। ਉਹਨਾਂ ਦੀ ਹਾਲਤ ਕੁਝ ਠੀਕ ਹੈ। ਅੰਡਰ ਟ੍ਰੀਟਮੈਂਟ ਹੈ। ਅੰਡਰ ਟ੍ਰੀਟਮੈਂਟ ਹੈ। ਹਾਂ ਜੀ ਸਰ, ਕੀ ਗਿਆਣਾ ਜਾਂਦੇ ਕੱਲ ਦੇ ਜੀ। ਮੈਂ ਜਨਰਲ ਸੁਵਲ ਸੁਣਾਉਣਾ। ਖਾਸ ਕਰਕੇ ਉਹ ਜਿਹੜਾ ਬੱਚਾ ਛੋਟਾ 24 ਸਾਲ ਦਾ ਮੁੰਡਾ ਕਰਨ ਬਾਜ। ਔਰ ਉਹਦੀ ਮਾਤਾ ਬਹੁਤ ਹੀ ਦੁੱਖ ਲੱਗਾ ਆਪਨ। ਜੇ ਬੱਚੇ ਨੇ ਜੇ ਕੋਈ ਦੇਖਿਆ 6 ਮਹੀਨੇ ਦੇ ਕਰੀਬ ਦੇ ਬਾਦ ਉਹ ਗਿਆ। ਔਰ ਸਿਰਫ ਇਕਲੋਤਾ ਪੁੱਤਰ ਹੀ ਗਾਓ ਆਪਣੇ ਮਾਪਿਆਂ ਦਾ ਉਹਦੀ ਮਾਂ ਦੇ ਰੋਣ ਦੇ ਕੰਨ ਨਹੀਂ ਆ ਗਏ ਉਹਦੇ ਹਾਲਾਤ ਪਤਾ ਨਹੀਂ ਇੱਕ ਤਰ੍ਹਾਂ ਮਤਲਬ ਇਹੋ ਜਿਹਾ ਮਨੂਬ ਹੋ ਜਾਂਦਾ ਵਾ ਕਿ ਘਟਨਾਵਾ ਹੋ ਜਾਂਦੀ ਹੈ ਨੇ ਵੀ ਤਰਸੇ ਨਹੀਂ ਕੀਤਾ ਜਾਂਦਾ ਕਿ ਇਹ ਕਿਉਂ ਕਰ ਰਹੇ ਆ ਕਿਉਂ ਮਾਰ ਰਹੇ ਉਸੋਚਿਆ ਰਹੇ ਮਸੂਮ ਜੇ ਦਾ ਕੀ ਕਸੂਰ ਹੀ ਦੇ ਵਿੱਚ ਔਰ ਇਹੋ ਜਿਹਾ ਘਟਨਾਵਾ ਪੰਜਾਬ ਦੇ ਵਿੱਚ ਪਹਿਲੀ ਵਾਰੀ ਤੋਂ ਹੋ ਨਹੀਂ ਰਿਹਾ ਰੋਜ਼ ਹਰ ਸ਼ਹਿਰ ਦੇ ਵਿੱਚ ਰੋਜ਼ ਇੱਕ ਦੋ ਇਨਸੀਡੈਂਟ ਹੁੰਦੇ ਆ ਜਿਹਦੇ ਨਾਲ ਮਨੁੱਖਾਂ ਦੇ ਵਿੱਚ ਜਿਹੜੀ ਆ ਸੁਰੱਖਿਆ ਦੀ ਭਾਵਨਾ ਜਿਹੜੀ ਵਧਦੀ ਜਾ ਰਹੀ ਹੈ ਜਿਹਦੇ ਨਾਲ ਲੋਕਾਂ ਦਾ ਸਰਕਾਰ ਦੇ ਉੱਤੇ ਨਿਸ਼ਵਾਸ ਉੱਠਦਾ ਜਾ ਰਿਹਾ ਹੈ ਇਹ ਇਸ ਸਟੇਟ ਦਾ ਮੇਨ ਕੰਮ ਹੁੰਦਾ ਵਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ ਜੇ ਸਰਕਾਰ ਜਿਹੜੀ ਆ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਵਿੱਚ ਦੇ ਵਿੱਚ ਸਫਲ ਨਹੀਂ ਹੁੰਦੀ ਹੈ ਜੀ ਫਿਰ ਸਰਕਾਰ ਮੰਨੀ ਜਾਂਦੀ ਹੈ ਮੈਨੂੰ ਸਮਝਦਾ ਵੀ ਸਰਕਾਰ ਨੂੰ ਇਸ ਵਾਸਤੇ ਖਿਆਲ ਰੱਖਣਾ ਚਾਹੀਦਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ ਲੋਕਾਂ ਦਾ ਇਹ ਚਾਪੜਾ ਵਿਸ਼ਵਾਸ ਬਣ ਕਰਨਾ ਕੋਈ ਟੱਡਣਾ ਕੋਈ ਹੋਰ ਕੋਈ ਨਹੀਂ ਇਹਨੂੰ ਸੈਟਪਰਚੇਸ ਕਰਕੇ ਸ਼ਾਹ ਦੇ ਕਿ ਜਿਹੜੇ ਪੇਟ ਚੜ੍ਹ ਕੇ ਦੇ ਗਏ ਅੰਸ਼ ਨੂੰ ਮਾਰੀ ਪੇਟ ਕਰਕੇ ਹੋਰ ਇਸ ਨੂੰ ਮਾਰਾ ਕੀ ਹੋ ਗਿਆ ਜਿਹੜੀ ਗੱਲ ਤੁਹਾਡੇ ਅੱਗੇ ਜਿਹੜੀ ਕਨਵਰਟ ਹੋਈ ਰਹੀ ਹੈ ਲਾਰਜ ਆਰਡਰ ਕੀ ਹਾਲਤ ਇਹ ਨਹੀਂ ਕਿ ਵਿਗੜ ਚੁੱਕੀ ਦੀ ਆ ਕਿ ਇਸ ਅੰਸ਼ ਨੂੰ ਕੁਦਾਰੀ ਮਿਲਿਆ ਗਿਆ ਕੁਛ ਲਾ ਕੇ ਕੁਝ ਕਰੀ ਜਾਂ ਪੁਲਿਸ ਦੇ ਹੱਥ ਵਜੇ ਨੇ ਜਾਂ ਕੀ ਹੈ ਸਾਨੂੰ ਸਮਝ ਨਹੀਂ ਲੱਗਦੀ